ਸੋ ਮੈਂ ਸਾਰਿਆਂ ਨੂੰ ਜੈ ਮਸੀਹ ਆਖਦਾ, ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਖਾਸ ਕਰਕੇ ਮੈਂ ਆਪਣੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਧੰਨਵਾਦ ਕਰਦਾ ਔਰ ਸਮੁੱਚੀ ਮਸੀਹ ਕੌਮ ਦਾ ਧੰਨਵਾਦ ਕਰਦਾ, ਜੋ ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ minority commission Punjab ਦਾ ਚੇਅਰਮੈਨ ਲਾਇਆ। ਔਰ ਮੈਂ ਘੱਟ ਗਿਣਤੀਆਂ ਲਈ ਕੰਮ ਕਰਾਂਗਾ ਔਰ ਮੈਂ ਇਹ ਗੱਲ ਦਾ ਵਿਸ਼ਵਾਸ ਦਿਵਾਉਨਾ ਵਾਂ ਵੀ ਮੇਰੇ ਭੈਣ ਭਰਾਵਾਂ ਨੂੰ ਕਿਸੇ ਨੂੰ ਵੀ ਚੰਡੀਗੜ੍ਹ ਆ ਕੇ ਖੱਜਲ ਨਹੀਂ ਹੋਣਾ ਪਏਗਾ। ਮੈਂ ਖੁਦ ਤੁਹਾਡੇ ਕੋਲ ਆਪ ਆਵਾਂਗਾ। ਮੈਂ ਪਿੰਡ ਪਿੰਡ, ਸ਼ਹਿਰ ਸ਼ਹਿਰ ਚ ਆ ਕੇ ਅ, ਸੰਗ ਦਰਸ਼ਨ ਕਰਕੇ ਆਪਣੇ ਮਸੀਹ ਭਾਈਚਾਰੇ ਦੇ ਮੁੱਦੇ ਸੁਣਾਂਗਾ ਔਰ ਮੌਕੇ ਤੇ ਉਹਨਾਂ ਦਾ ਹੱਲ ਕਰਾਂਗਾ। ਸੋ ਸੋ ਅੱਜ ਜਿਹੜੀ ਇਹ ਇਹ ਦਇਆ ਪਰਮੇਸ਼ਵਰ ਦੀ ਹੋਈ ਆ, ਤਾਕਤ ਮਿਲੀ ਆ, ਮਸੀਹ ਭਾਈਚਾਰੇ ਕਰਕੇ ਮਿਲੀ ਆ ਔਰ ਮਸੀਹ ਭਾਈਚਾਰੇ ਦੀ ਸੇਵਾ ਲਈ ਅਸੀਂ ਇਹਨੂੰ ਯੂਜ਼ ਕਰਾਂਗੇ। ਔਰ ਜਿੰਨੇ ਵੀ ਹੋਰ ਘੱਟ ਗਿਣਤੀ ਕਮ- ਕਮਿਸ਼ਨ ਦੇ ਵਿੱਚ ਲੋਕ ਆਉਂਦੇ, ਜਿੰਨੇ ਵਰਗ ਆਉਂਦੇ ਨੇ, ਉਹਨਾਂ ਸਾਰਿਆਂ ਦੇ ਨਾਲ ਮਿਲ ਕੇ ਉਹਨਾਂ ਸਾਰਿਆਂ ਦੀ ਮਦਦ ਸਹਾਇਤਾ ਕਰਾਂਗੇ, ਉਹਨਾਂ ਨੂੰ ਇਨਸਾਫ ਦਿਵਾਵਾਂਗੇ ਔਰ ਪਰਮੇਸ਼ਵਰ ਦੇ ਨਾਮ ਨੂੰ ਉੱਚਾ ਕਰਾਂਗੇ ਔਰ ਪਰਮੇਸ਼ਵਰ ਦੇ ਨਾਮ 'ਤੇ ਝੰਡੇ ਗੱਡਾਂਗੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਧੰਨਵਾਦ। ਜੈ ਮਸੀਹ, ਹਾਲੇਲੂਇਆ।
ਪੰਜਾਬ ਸਰਕਾਰ ਦੇ ਲਈ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਲਈ ਔਰ ankur narula ਮਿਨਿਸਟਰੀ ਦੇ ਲਈ, ਸਮੂਹ ਮਸੀਹ ਭਾਈਚਾਰੇ ਦੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਅੱਜ ਕਿ ਜਿਹੜਾ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੂੰ ਪੰਜਾਬ ਸਰਕਾਰ ਦੇ ਵਿੱਚ ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਲਗਾਇਆ ਗਿਆ ਵਾ, ਉਹਦੇ ਨਾਲ ਸਮੂਹ ਭਾਈਚਾਰੇ ਦੇ ਵਿੱਚ ਔਰ ਨਾਲ ਨਾਲ ਹੀ ਘੱਟ ਗਿਣਤੀ ਭਾਈਚਾਰੇ ਜਿੰਨੇ ਵੀ ਆ, ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਇਸ ਵੇਲੇ ਖੁਸ਼ੀ ਦੀ ਲਹਿਰ ਆ। ਔਰ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਨਾਲ ਨਾਲ ਮਸੀਹ ਭਾਈਚਾਰੇ ਦਾ ਵੀ, ਜਿਨ੍ਹਾਂ ਨੇ ਲਗਾਤਾਰ ਰੱਬ ਦੇ ਦਾਸਾਂ ਨੇ ਇਹ ਦੁਆਵਾਂ ਕੀਤੀਆਂ ਕਿ ਜੋ ਬੀਤੇ ਸਮੇਂ ਦੇ ਵਿੱਚ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਰਹਿ ਕੇ ਕੌਮ ਦੀ ਸੇਵਾ ਕੀਤੀ, ਉਹਦਾ ਫਲ ਜਿਹੜਾ ਵਾ ਸਾਡੇ ਪ੍ਰਭੂ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਨੇ ਦਿੱਤਾ ਵਾ ਔਰ ਚੇਅਰਮੈਨੀ ਦੇ ਨਾਲ ਨਵਾਜ਼ਿਆ ਵਾ। ਔਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਉਮੀਦ ਤੇ ਖਰੇ ਉਤਰੇ ਨੇ ਸਾਡੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ, ਔਰ ਚੇਅਰਮੈਨੀ ਦੀ ਪੋਸਟ ਤੇ ਬਹਿ ਕੇ ਵੀ ਜਿਹੜਾ ਬਿਲਕੁਲ ਕੌਮ ਦੇ ਪ੍ਰਤੀ ਖਰੇ ਉਤਰਨਗੇ। ਸੋ ਸਾਰੇ ਜਣੇ ਦੁਆਵਾਂ 'ਚ ਯਾਦ ਰੱਖਿਓ। ਜੈ ਮਸੀਹ।
ਸਭ ਤੋਂ ਪਹਿਲਾਂ ਪੰਜਾਬ ਦੇ ਪੂਰੇ ਮਸੀਹ ਭਾਈਚਾਰੇ ਨੂੰ ਵਧਾਈ ਦਿੰਦਾ ਵਾਂ। ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੇ ਜੋ ਪੰਜਾਬ ਦੇ ਵਿੱਚ ਕੰਮ ਕੀਤਾ ਵਾ, ਉਹ ਇੱਕ ਇਤਿਹਾਸ ਬਣਿਆ ਵਾ ਔਰ ਇੱਕ ਇਹੋ ਜਿਹੀ ਮੂਵਮੈਂਟ ਅਸੀਂ ਪੰਜਾਬ ਦੇ ਵਿੱਚ ਖੜੀ ਕੀਤੀ ਸੀ ਜਿੱਥੇ ਸਰਕਾਰਾਂ ਨੂੰ ਸੋਚਣਾ ਪੈ ਗਿਆ ਵੀ ਇਹ ਜਿਹੜੀ ਟੀਮ ਆ, ਇਹ ਟੀਮ ਅ, ਆਪਣੇ ਭਾਈਚਾਰੇ ਲਈ ਬਹੁਤ ਵਧੀਆ ਕੰਮ ਕਰ ਰਹੀ ਹੈ, ਉਹ ਭਾਈਚਾਰੇ ਦੇ ਮੁੱਦੇ ਉਠਾਉਂਦੀ ਆ, ਭਾਈਚਾਰੇ ਦੁੱਖ ਸੁੱਖ ਦੇ ਸਾਥੀ ਹੁੰਦੀ ਆ। ਸੋ ਇਹ ਇੱਕ ਮੈਸੇਜ ਗਿਆ ਵਾ ਸਮਾਜ ਦੇ ਵਿੱਚ ਕਿ ਮਿਹਨਤ ਕਰਨ ਦੇ ਨਾਲ, ਅ, ਆਪਣੇ ਭਾਈਚਾਰੇ ਦੁੱਖ ਤਕਲੀਫਾਂ ਦੇ ਵਿੱਚ ਖੜੇ ਹੋਣ ਦੇ ਨਾਲ ਅ, ਤੁਸੀਂ ਬਹੁਤ ਉੱਚਾ ਚੁੱਕੇ ਜਾ ਸਕਦੇ ਹੋ, ਪਰਮੇਸ਼ਰ ਤੁਹਾਨੂੰ ਬਹੁਤ ਉੱਚਾ ਚੁੱਕ ਸਕਦਾ ਵਾ। ਸੋ ਅੱਜ ਇੱਕ ਉਦਾਹਰਣ ਬਣੀ ਆ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਔਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੂੰ ਉਹਨਾਂ ਨੇ ਚੇਅਰਮੈਨ ਬਣਾ ਕੇ ਮਸੀਹ ਕੌਮ ਨੂੰ ਮਾਣ ਦਿੱਤਾ ਵਾ। ਮੈਂ ਆਸ ਕਰਦਾ ਵਾਂ ਕਿ ਆਉਣ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਅਸੀਂ ਕੰਮ ਕੀਤਾ, ਆਉਣ ਵਾਲੇ ਸਮੇਂ 'ਚ ਪ੍ਰਧਾਨ ਜੀ ਸਾਡੇ ਚੇਅਰਮੈਨ ਬਣ ਕੇ ਅ, ਸਾਡੇ ਭਾਈਚਾਰੇ ਦੇ ਦੁੱਖ ਸੁੱਖ ਦੇ ਵਿੱਚ ਹੋਰ ਵੀ ਵੱਧ ਚੜ੍ਹ ਕੇ ਸਾਥ ਦੇਣਗੇ ਤੇ ਸਾਡੇ ਭਾਈਚਾਰੇ ਦੇ ਹਰ ਕੰਮ ਦੇ ਵਿੱਚ ਉਹ ਅ, ਅੱਗੇ ਵੀ ਬਹੁਤ ਮਿਹਨਤ ਕੀਤੀ, ਹੁਣ ਵੀ ਮਿਹਨਤ ਕਰਦੇ ਰਹਿਣਗੇ। ਸੋ ਬਹੁਤ ਖੁਸ਼ੀ ਆ, ਮੈਂ ਸਾਰੇ ਭਾਈਚਾਰੇ ਨੂੰ ਵਧਾਈ ਦਿੰਦਾ ਵਾਂ। ਆਸ ਕਰਦੇ ਹਾਂ ਕਿ ਅਸੀਂ ਸਭ ਮਿਲ ਜੁਲ ਕੇ ਆਪਣੇ ਭਾਈਚਾਰੇ ਦੀ ਅ, ਪੰਜਾਬ ਦੇ ਵਿੱਚ ਤਰੱਕੀ ਦੇ ਲਈ ਕੰਮ ਕਰਾਂਗੇ। ਬਹੁਤ ਬਹੁਤ ਧੰਨਵਾਦ।